ਮੋਰਾਂਵਾਲੀ ਸਾਹਿਬ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਰਕਾਰ ਮੋਰਾਂਵਾਲੀ ਸਾਹਿਬ ਕੀ ਕਹਿੰਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਕਿ ਮੋਰਾਂਵਾਲੀ ਸਾਹਿਬ ਬਹੁਤ ਵੱਡੀ ਸ਼ਖਸੀਅਤ ਨੇ, ਵਿਦੇਸ਼ਾਂ ਦੇ ਵਿੱਚ ਜਿਹੜਾ ਹੈ ਉਹ ਇੱਕ ਨਾਮ ਜਿਹੜਾ ਅਸੀਂ ਕਹਿ ਲਈਏ ਸਿੱਖੀ ਦਾ, ਕੌਮ ਦਾ ਜਿਹੜਾ ਬੋਲਬਾਣੀ ਹੈ ਉਹ ਕੀਤੀ ਜਾ ਗਈ ਹੈ।
ਇਕਜੁੱਟ ਹੀ ਆ ਸਾਰੇ ਮਹਾਰਾਜ ਦੇ ਬੱਚੇ ਆ, ਮਹਾਰਾਜ ਦੇ ਬੱਚੇ ਇਕਜੁੱਟ ਹੋ ਜਾਏਗਾ, ਹੋ ਜਾਏਗਾ, ਮਹਾਰਾਜ ਕਰਨਗੇ, ਹੋ ਜਾਣਾ, ਹੋ ਜਾਣਾ। ਅੱਜ ਜਿਵੇਂ ਸਿਆਣਪਨਾ ਆ ਟਾਲ ਲਿਆ, ਟਕਰਾਅ ਹੋ ਜਾਣਾ ਠੀਕ।
ਸੋ ਇਹ ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ?
ਮੋਰਾਂਵਾਲੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਵੱਡਾ ਟਕਰਾਵ ਹੋਣੋਂ ਵੀ ਬਚਾਅ ਹੋ ਗਿਆ ਤੇ ਸਿਆਣਪ ਵੀ ਵਰਤੀ ਗਈ, ਕਿਵੇਂ ਦੇਖ?
ਬਹੁਤ ਮਹਾਰਾਜ ਨੇ ਮਿਹਰ ਕੀਤੀ। ਇਹਨੂੰ ਕਹਿੰਦੇ ਮਹਾਰਾਜ ਦੀ ਕਲਾ ਵਰਤਣੀ, ਸਤਿਗੁਰਾਂ ਨੇ ਕਲਾ ਵਰਤਾਈ ਆ।
ਹੂੰ ਹੂੰ
ਬਾਕੀ ਸਾਰੀਆਂ ਫੌਜਾਂ ਵੇਖੋ, ਜਦੋਂ ਮਹਾਰਾਜ ਦੇ ਚਰਨਾਂ ਵਿੱਚ ਇਕੱਠੇ ਹੋ ਕੇ ਬਹਿ ਗਏ, ਅਸੀਂ ਵੇਖ ਰਹੇ ਸੀ ਉੱਪਰ ਜਿੱਥੇ ਭੋਗ ਪਏ ਨਾ, ਉੱਥੇ ਸੀਗੇ। ਜਦ ਥੱਲੇ ਬੈਠਿਆਂ ਵੇਖਿਆ ਇੱਕ ਜਗ੍ਹਾ ਹੀ ਬੈਠੇ ਸੀ ਸਾਰੇ।
ਸਾਰੇ ਇਕੱਠੇ ਬੈਠੇ ਇੱਕੋ ਝੰਡੇ ਥੱਲੇ।
ਹਾਂ ਠੀਕ ਆ, ਕਈ ਗੱਲਾਂ ਦਾ ਹੈ ਉਹ ਮਸਲਾ ਹੱਲ ਹੋਣਾ ਚਾਹੀਦਾ।
ਹੂੰ
ਇੱਥੇ ਗੁਰੂ ਕੇ ਸਿੱਖ ਆਉਂਦੇ ਆ, ਸਿੱਖਾਂ ਨੂੰ ਸਿੱਖਾਂ ਤੋਂ ਹੀ ਇੱਕ ਦੂਜੇ ਤੋਂ ਪਿਆਰ ਸਾਡੇ 'ਚ ਹੋਣਾ ਚਾਹੀਦਾ। ਹੁਣੇ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰ ਰਹੇ ਸੀ ਵੀ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਾਈ, ਫਿਰ ਬਗਾਨਾ ਕੌਣ ਆ? ਵੇਖੋ ਜੋ ਕੁਝ ਹੋਇਆ ਉਹ ਤਾਂ ਭੁਲਾਇਆ ਨਹੀਂ ਜਾ ਸਕਦਾ। ਉਹ ਵੀ ਸਮਾਂ ਸੀ, ਇਹੋ ਹੀ ਅੰਮ੍ਰਿਤਸਰ ਸਾਹਿਬ ਆ। ਉਹ ਫੌਜ ਜਦੋਂ ਗੁੱਸੇ ਵਿੱਚ ਆ ਗਈ, ਕਿਉਂਕਿ ਉਹਨਾਂ ਦੇ ਵੀ ਬਹੁਤ ਵੱਡੇ ਨੁਕਸਾਨ ਹੋਏ, ਮਾਰੇ ਗਏ। ਉਹ ਬੀੜੀਆਂ ਸਿਗਰਟਾਂ ਪੀ ਕੇ ਛੋਟੇ ਛੋਟੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਸੀ, ਬੀਬੀਆਂ ਭੈਣਾਂ ਨੂੰ ਔਰ ਨਿੱਕੇ ਨਿੱਕੇ ਭੁਝੰਗੀਆਂ ਨੂੰ ਮਾਰਿਆ ਗਿਆ। ਬਹੁਤ ਵੱਡੇ ਜ਼ੁਲਮ ਹੋਏ ਆ। ਫਿਰ ਅਸੀਂ ਉਹ ਵੀ ਫੋਟੋ ਵੇਖਦੇ ਹਾਂ, ਬੀਬੀਆਂ ਤਾਕੀਆਂ ਨੂੰ ਚੁੰਬੜੀਆਂ ਵੀ ਸਾਡਾ ਕੋਈ ਦਿਸ ਜਾਏ।
ਦੇਸ਼ ਜੀ ਬਿਲਕੁਲ, ਲਾਸ਼ ਨਹੀਂ ਲੱਭੀਆਂ ਕਈਆਂ ਨੂੰ।
ਕਿਹੋ ਜਿਹਾ ਸਮਾਂ ਬਹੁਤ। ਔਰ ਜਿਹੜੇ ਸਾਡੇ ਯੋਧੇ ਜਰਨੈਲ, ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ। ਕਿੱਡਾ ਵੱਡਾ ਦੁਖਾਂਤ ਸੀ ਇਹ ਪੰਥ ਨਾਲ ਜੋ ਕਹਿਰ ਢੱਠਾ ਨਾ, ਇਹ ਜੂਨ 84 ਭੁੱਲਣਾ।
ਬਿਲਕੁਲ।
ਅਕਾਲ ਤਖਤ ਹਰਮੰਦਰ ਸਾਹਿਬ ਦੀ ਹੋਈ ਬੇਅਦਬੀ ਦੱਸੋ ਕਿੱਦਾਂ ਉਹ ਬਖਸ਼ਾਈਏ। 1984 ਤੇ ਮਹੀਨਾ ਜੂਨ ਦਾ, ਕਹਿੰਦਾ ਮੋਰਾਂ ਵਾਲੀਆ ਨਹੀਂ ਜਾਣਾ ਭੁੱਲਿਆ। ਜਿਹੜੇ ਕਹਿੰਦੇ ਭੁੱਲ ਜਾਓ ਪੁਰਾਣੀ ਗੱਲ ਹੈ, ਕਿੱਦਾਂ ਭੁੱਲ ਜਾਈਏ, ਇੰਨਾ ਖੂਨ ਡੁੱਲਿਆ, ਉਹ ਨਹੀਂ ਭੁੱਲ ਹੋਣਾ। ਰਾਵਣ ਸਾੜਿਆ ਜਾਂਦਾ ਹਰ ਸਾਲ, ਇਦਾਂ ਹੀ ਇਹ ਸਤਿਗੁਰੂ ਜੀ ਕਿਰਪਾ ਕਰਨਗੇ। ਇਕਜੁੱਟ ਹੋਣਾ ਚਾਹੀਦਾ ਜਥੇਦਾਰਾਂ ਨੂੰ ਪੰਥ ਦੇ।